ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ ਨਾ, ਤਾਂ ਸਾਰੀ ਹੀ ਇੰਡਸਟਰੀ 'ਚ ਬਸ ਸਿੱਧੂ ਸਿੱਧੂ ਹੀ ਹੁੰਦਾ ਸੀ। ਸਿੱਧੂ ਦੀ ਪਹੁੰਚ ਪੰਜਾਬ ਤੋਂ ਲੈ ਕੇ ਹਾਲੀਵੁੱਡ ਤੱਕ ਸੀ ਤੇ ਉਹਦਾ ਮੁਕਾਬਲਾ ਵੀ ਗੋਰੇ ਕਾਲਿਆਂ ਦੇ ਨਾਲ ਸੀ। ਪਰ ਜਦੋਂ ਦਾ ਸਿੱਧੂ ਮੂਸੇਵਾਲਾ ਚਲਾ ਗਿਆ ਨਾ, ਤੇ ਹਰ ਇੱਕ ਦੀ ਅੱਖ 'ਚ ਹੰਝੂ ਸੀ। ਹੁਣ ਸਿੱਧੂ ਮੂਸੇਵਾਲਾ ਫਿਰ ਨਿੱਕੇ ਪੈਰੀਂ ਵਾਪਸ ਆਇਆ ਏ ਤੇ ਹਰ ਇੱਕ ਇਨਸਾਨ ਦੁਨੀਆ ਤੇ ਖੁਸ਼ ਏ ਕਿ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਕਿ ਸਿੱਧੂ ਮੂਸੇਵਾਲਾ ਹਮੇਸ਼ਾ ਹੀ ਆਪਣੇ ਗਾਣਿਆਂ 'ਚ ਬੜ੍ਹਕਾਂ ਮਾਰਦਾ ਹੁੰਦਾ ਸੀ, ਪਰ ਹੁਣ ਇੱਕ ਨਿੱਕੇ ਸਿੱਧੂ ਦਾ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਛੋਟੇ ਸਿੱਧੂ ਮੂਸੇਵਾਲੇ ਨੇ ਵੀ ਬੜ੍ਹਕ ਮਾਰੀ ਹੈ। ਸੋ ਆਓ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਉਹਦੇ, ਉਹਦੇ, ਉਹਦੇ ਕਾਕਾ। ਬੇਬੀ।
ਨਵੇਂ ਆਉਂਦੇ ਬੜੇ ਨੇ, ਹਾ ਜੱਟ ਜਿਹਾ ਬਣਨਾ, ਹਾ ਜੱਟ ਜਿਹਾ ਬਣਨਾ ਜੋ।
ਹਾਂਜੀ, ਜੇ ਤੁਸੀਂ ਵੀ ਸਿੱਧੂ ਮੂਸੇਵਾਲੇ ਨੂੰ ਦਿਲ ਤੋਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਛੋਟੇ ਸਿੱਧੂ ਦੀ ਸਪੋਰਟ ਲਈ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।